ਲਗਭਗ ਸਾਥੋਂ ਸਾਡੀ ਜ਼ਮੀਨ ਖੋਹੀ ਜਾ ਰਹੀ ਹੈ, ਜਿਹਦਾ ਨਾ ਤਾਂ ਸਾਨੂੰ ਕੋਈ ਪੈਸਾ ਮਿਲ ਰਿਹਾ। ਉਲਟਾ ਜਦੋਂ ਭਾਈ ਸਾਹਿਬ ਡੀਸੀ ਸਾਹਿਬ ਕੋਲ ਗਏ ਤਾਂ ਡੀਸੀ ਸਾਹਿਬ ਨੇ ਅੱਗੋਂ ਇਹ ਗੱਲ ਕੀਤੀ ਆ ਕਿ ਅਸੀਂ ਤਾਂ ਤੁਹਾਡੇ ਹੋਰ 7-8 ਮਹੀਨਿਆਂ ਬਾਅਦ ਘਰ ਵੀ ਖੋਹ ਲੈਣੇ ਆ, ਜਿਵੇਂ ਭਾਈ ਸਾਹਿਬ ਨੇ ਦੱਸਿਆ। ਹੁਣ ਉਹ ਖੋਹ ਕਿਵੇਂ ਲੈਣਗੇ? ਕਿਉਂਕਿ ਅਸੀਂ ਇਸ ਦੇਸ਼ ਦੇ ਵਿੱਚ ਰਹਿੰਦੇ ਆ, ਸਾਡੇ ਦੇਸ਼ ਦੇ ਵਿੱਚ ਸਾਡੇ ਮਕਾਨਾਂ ਦੀਆਂ ਸਾਡੇ ਕੋਲ ਰਜਿਸਟਰੀਆਂ ਹੈ ਨਹੀਂ, ਤੇ ਸਾਨੂੰ ਹਲੇ ਤੱਕ ਇਹੀ ਨਹੀਂ ਪਤਾ ਅਸੀਂ ਪਾਕਿਸਤਾਨ ਦੇ ਆ ਜਾਂ ਅਸੀਂ ਆਸਟ੍ਰੇਲੀਆ ਦੇ ਆ ਜਾਂ ਅਸੀਂ ਕੈਨੇਡਾ ਦੇ ਆ ਜਾਂ ਅਸੀਂ ਇਸ ਦੇਸ਼ ਦੇ ਆ। ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀ, 117 ਜਣੇ ਜਿਹੜੇ ਜਮਾਂ ਸੌਂ ਗਏ ਆ, ਇੱਥੇ ਦੱਸ ਰਹੇ ਸੀ, ਕਹਿੰਦੇ ਜਿਹੜੀ ਕੇਂਦਰ ਸਰਕਾਰ ਆ ਉਹਨੇ ਤਾਂ ਜਿਹੜੀ ਪੰਜਾਬ ਸਰਕਾਰ ਉਹਦੇ ਖਾਤਿਆਂ ਦੇ ਵਿੱਚ ਪੈਸੇ ਪਾ ਦਿੱਤੇ ਆ ਕਿ ਤੁਸੀਂ ਜਿਹੜੀ ਉਹ ਪੰਜਾਬ ਸਰਕਾਰ ਨੂੰ ਜਿਹਨਾਂ ਨੂੰ ਪੈਸਾ ਦੇਤਾ ਕਿ ਤੁਸੀਂ ਜਾ ਕੇ ਜਿਹੜਾ ਪੈਸਾ ਉਹ ਪੰਜਾਬ ਦੇ ਲੋਕਾਂ ਨੂੰ ਦੇ ਦਿਓ। ਇੱਥੇ ਹੁਣ ਸਾਡੇ ਸੁਨੀਲ, ਜਿਹੜੇ ਕਹ ਲਓ ਸੁਨੀਲ ਜਾਖੜ ਜੀ ਵੀ ਆ, ਬੀਜੇਪੀ ਦੇ ਵਿੱਚ ਆ, ਤੇ ਉਹ ਆ ਕੇ ਇੱਥੇ ਦੱਸਣ ਕਿ ਹਾਂ ਬਈ ਅਸੀਂ ਭਗਵੰਤ ਮਾਨ ਨੂੰ ਪੈਸੇ ਦੇਤੇ ਆ, ਉਹ ਤੁਹਾਨੂੰ ਪੈਸੇ ਨਹੀਂ ਦੇ ਰਹੇ। ਹੁਣ ਮੇਨ ਗੱਲ ਜਿਹੜੀ ਮੈਂ ਇਹ ਕਰ ਰਿਹਾ ਕਿ ਇੱਕ ਪਾਸੇ ਜਿਹੜੀ ਸਾਡੀ ਸਰਕਾਰ ਆ ਉਹ ਤਾਂ ਕਹਿ ਰਹੀ ਆ ਕਿ ਅਸੀਂ ਆਪਦੇ ਲੋਕਾਂ ਨੂੰ ਰੁਜ਼ਗਾਰ ਦੇਣਾ, ਇਹਨਾਂ ਨੂੰ ਰੋਟੀ ਦੇਣੀ ਆ, ਇਹਨਾਂ ਦੇ ਹੱਥਾਂ ਦੇ ਵਿੱਚ ਰੁਜ਼ਗਾਰ ਦੇਣਾ, ਇਹਨਾਂ ਨੂੰ ਬਾਹਰ ਨਹੀਂ ਜਾਣ ਦੇਣਾ। ਇੱਕ ਪਾਸੇ ਇੱਥੇ 2700 ਦੇ ਲਗਭਗ ਲੋਕਾਂ ਨੂੰ ਬੇਘਰ ਕੀਤਾ ਜਾ ਰਿਹਾ, ਤਾਂ ਮੈਨੂੰ ਤੁਸੀਂ ਇਹ ਸਰਕਾਰ ਦੱਸੇ ਵੀ ਇਹਦੇ ਨਾਲ ਲੋਕਾਂ ਦਾ ਕਿੰਨਾ ਕੁ ਫਾਇਦਾ ਹੋ ਜਾਊਗਾ? ਮੈਨੂੰ ਦੱਸ। ਮੈਂ ਭਾਈ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਇੱਥੇ ਤੁਸੀਂ ਕਾਹਤੋਂ ਬੈਠੇ ਆ? ਕਹਿੰਦਾ ਜਿਹੜਾ ਉਹਨਾਂ ਨੇ ਬਾਈਪਾਸ ਕੱਢਣਾ ਉਹ ਇੱਥੋਂ ਹੀ ਕੱਢਣਾ। ਮੈਂ ਕਿਹਾ ਇੱਥੇ ਲੋਕ ਬੈਠੇ, ਇੱਥੋਂ ਬਾਈਪਾਸ ਨਹੀਂ ਕੱਢਣ ਦਿੰਦੇ ਉਹ। ਇਹ ਯਾਦ ਰੱਖ ਲਓ ਗੱਲ ਕਿ ਜੇਕਰ ਲੋਕਾਂ ਦੀ ਗੱਲ ਕਰੀਏ, ਮੈਂ ਸਰਕਾਰ ਨੂੰ ਬੇਨਤੀ ਕਰਦਾ, ਅਸਲ ਦੇ ਵਿੱਚ ਗਲਤੀ ਸਾਡੀ ਵੀ ਆ। ਅਸੀਂ ਐਮਐਲਏ ਇਹੋ ਜਿਹੇ ਚੁਣ ਲਏ ਆ, ਅਸੀਂ ਭਗਵੰਤ ਮਾਨ ਇਹੋ ਜਿਹਾ ਚੁਣ ਲਿਆ ਜਿਹਦੇ ਨਾਲ ਕਦੇ ਗਵਾਂਢੀ ਨਹੀਂ ਤੁਰਦੇ ਸੀ, ਅੱਜ ਉਹਦੇ ਨਾਲ ਗਨਮੈਨ ਤੁਰਦੇ ਫਿਰਦੇ ਆ। ਤੇ ਜੇ ਹੁਣ ਮੈਂ ਗੱਲ ਇਹ ਕਹਾਂ ਕਿ ਉਹ ਜਿਹੜੇ 92 ਐਮਐਲਏ ਆ ਜਾਂ ਤਾਂ ਸੌਂ ਗਏ ਆ ਤਾਂ ਸਾਨੂੰ ਤਾਂ ਦੱਸ ਦੇਣ, ਸਾਡੇ ਕੋਲ ਪਾਣੀ ਦੀ ਬਾਲਟੀ ਆਊਗੀ ਇੱਕ 2024 ਦੇ ਵਿੱਚ, ਇਹੋ ਜਿਹੀ ਬਾਲਟੀ ਪਾਣੀ ਦੀ ਮਾਰਾਂਗੇ ਕਿ ਸਾਰੀ ਉਮਰ ਜਾਗਦੇ ਰਹਿਣਗੇ, ਨੀਂਦ ਕਦੇ ਨਹੀਂ ਆਉਣੀ ਉਹਨਾਂ ਨੂੰ। ਇਹ ਗੱਲ ਯਾਦ ਰੱਖ ਲੈਣਾ। ਫਿਰ ਸਾਡੇ ਕੋਲ ਸਮਾਂ ਇਹ ਆਉਣਾ ਕਿ ਇੱਕ ਜਿਹੜਾ ਝਾੜੂ ਸਾਨੂੰ ਜਿਹੜਾ ਮਾਰ ਕੇ ਬਹਿ ਗਿਆ, ਬੌਕਰ ਦੇ ਵਿੱਚ ਵੀ 30-35 ਟੀਲਾਂ ਹੁੰਦੀਆਂ, ਸਾਡੇ ਪੰਜਾਬ ਦੇ ਲੋਕਾਂ ਨੇ ਤਾਂ 92 ਟੀਲਾਂ ਇਕੱਠੀਆਂ ਕਰਤੀਆਂ। ਤੇ ਇਸ ਟਾਈਮ ਨਾ ਤਾਂ ਇੱਥੇ ਭਗਵੰਤ ਮਾਨ ਲੋਕਾਂ ਦੀ ਸੁਣੀ ਜਾਂਦਾ ਔਰ ਨਾ ਹੀ ਸਾਡੇ ਜਿਹੜੇ ਇਹਨਾਂ ਦੇ ਐਮਐਲਏ ਬਣਾਏ ਆ ਉਹ ਸੁਣੀ ਜਾਂਦੇ ਆ। ਜਿਹੜਾ ਕਿਹੜਾ ਇੱਥੇ ਆਉਂਦਾ ਉਹ ਮਿੱਠੀ ਗੋਲੀ ਦੇ ਜਾਂਦਾ। ਮੇਨ ਗੱਲ ਸਾਡੀ ਇਹ ਆ, ਮੈਂ ਪੰਜਾਬ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ, ਸਰਕਾਰ ਨੂੰ ਵੀ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਕਹਿੰਦੇ ਆ ਵੀ ਜ਼ਮੀਨ ਸਰਕਾਰ ਦੀ ਆ, ਤਾਂ ਭਾਈ ਤੁਸੀਂ ਕੌਣ ਆ? ਸਰਕਾਰ ਨੂੰ ਤਾਂ ਲੋਕ ਬਣਾਉਂਦੇ ਹੁੰਦੇ ਆ। ਜੇ ਜਿਹੜੀ ਸਰਕਾਰ ਆ ਉਹ ਲੋਕਾਂ ਨੂੰ ਨਹੀਂ ਬਣਾਉਂਦੀ ਹੁੰਦੀ। ਤੁਸੀਂ ਉਹ ਲੋਕ ਆ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਪਿੰਡਾਂ 'ਚ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ ਸੀ, ਤੇ ਅਸੀਂ ਤੁਹਾਨੂੰ ਲੋਕਾਂ ਨੇ ਐਮਐਲਏ ਬਣਾ ਕੇ ਰੱਖਤਾ। ਸਾਡਾ ਮੁੱਲ ਤੁਸੀਂ ਇਹ ਮੋੜਦੇ ਆ।
ਇਸ ਟਾਈਮ ਮੈਂ ਸਰਕਾਰ ਦੇ ਕੰਨਾਂ ਚੋਂ ਕੱਢਣਾ ਚਾਹੁੰਦਾ, ਇੱਥੇ ਸਾਡਾ ਧਰਨਾ ਵੀ ਲੱਗਿਆ, ਸੀਆਈਡੀ ਮੌਜੂਦ ਹੋਣੀ ਆ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਡੀਸੀ ਸਾਹਿਬ ਨੂੰ ਜਾ ਕੇ ਦੱਸ ਦਿਓ ਕਿ ਜਿਹੜੀ ਉਹਨਾਂ ਦੇ ਖਾਤੇ ਦੇ ਵਿੱਚ ਤਨਖਾਹ ਆਉਂਦੀ ਆ, ਉਹ ਸਾਡੇ ਲੋਕਾਂ ਦਾ ਟੈਕਸ ਆਉਂਦਾ। ਤੁਸੀਂ ਸਾਡੇ ਟੈਕਸ ਤੋਂ ਗੱਡੀਆਂ ਦੇ ਵਿੱਚ ਘੁੱਕਦੇ ਆ। ਜੇ ਗੱਲ ਕਰਨੀ ਆ ਤਾਂ ਸਾਡੇ ਪੱਖ ਦੀ ਕਰੋ ਤੇ ਸਰਕਾਰ ਦੇ ਪੱਖ ਦੀ ਨਾ ਕਰੋ, ਕਿਉਂਕਿ ਸਰਕਾਰ ਤਾਂ ਅਸੀਂ 5 ਸਾਲਾਂ ਬਾਅਦ ਬਦਲਦੇ ਰਹਿੰਦੇ ਆ। ਫਿਰ ਯਾਦ ਰੱਖ ਲਓ ਕਿ ਜੇਕਰ ਆ ਪੰਜਾਬ ਸਰਕਾਰ ਸਾਡੇ ਹੱਕ ਸਾਨੂੰ ਨਹੀਂ ਦਿੰਦੀ, ਜਿਵੇਂ ਖੂਹ ਦੇ ਵਿੱਚ ਇੱਟ ਸਿੱਟ ਕੇ ਦੱਬਦੇ ਆ ਨਾ, ਉਵੇਂ ਭਗਵੰਤ ਮਾਨ ਦੀ ਸਰਕਾਰ ਨਾ ਦੱਬਦੀ। ਕਹੋ ਜੀ ਐਵੇਂ ਫਿਰਦੇ ਸੀ। ਇਹ ਪੰਜਾਬ ਦੇ ਲੋਕ, ਸਾਡੇ ਹੱਕ ਸਾਨੂੰ ਦਿਓ ਇੱਥੇ, ਅਸੀਂ ਕਿਸੇ ਤੋਂ ਮੰਗਦੇ ਨਹੀਂਗੇ। ਅਸੀਂ ਮਹਿੰਦਰ ਮਾਸਟਰ ਦਾ ਮੁੰਡਾ ਭਗਵੰਤ ਮਾਨ, ਜਿਹੜਾ ਕਦੇ ਸਾਈਕਲ ਤੇ ਰਹਿੰਦਾ ਸੀ ਤੇ ਆ ਸਟੇਜਾਂ ਤੇ ਕਮੇਡੀਆਂ ਕਰ ਕਰਕੇ ਜਿਹਨੂੰ ਮੁੱਖ ਮੰਤਰੀ ਬਣਾਇਆ, ਅੱਜ ਸਾਨੂੰ ਉਹ ਕਹਿੰਦਾ ਕਿ ਪਾਸੇ ਹੋ ਜਾਓ। ਤੇਰੀ ਸਰਕਾਰ ਬਣਾਉਣ ਵਾਲੇ ਅਸੀਂ ਆ ਯਾਰ, ਤੂੰ ਸਾਨੂੰ ਪਾਸੇ ਕਰਦਾ। ਸਾਨੂੰ ਗੱਲ ਕੀਤੀ ਸੀ ਰੁਜ਼ਗਾਰ ਦੇਣ ਦੀ, ਸਾਨੂੰ ਰੁਜ਼ਗਾਰ ਦਿਓ। ਉਲਟਾ ਤੁਹਾਡੇ ਜਿਹੜੇ 92 ਐਮਐਲਏ ਆ, ਇਹਨਾਂ ਦੀ 82 83 ਹਜ਼ਾਰ ਰੁਪਇਆ ਤਨਖਾਹ ਅਸੀਂ ਪੰਜਾਬ ਦੇ ਲੋਕਾਂ ਨੇ ਲਵਾਈ ਆ। ਤੁਸੀਂ ਤਾਂ ਭੁੱਖੇ ਮਰਦੇ ਸੀ। ਸਾਨੂੰ ਭੁੱਖੇ ਨਾ ਮਾਰੋ, ਸਾਨੂੰ ਉਜਾੜਿਆ ਜਾ ਰਿਹਾ। ਬਾਈ ਜੀ, ਮਾਫੀ ਚਾਹੁੰਦਾ, ਇੱਥੇ ਹੱਸਣ ਦੀ ਗੱਲ ਨਹੀਂ, ਕੋਈ ਕਮੇਡੀ ਨਹੀਂ ਕਰ ਰਿਹਾ ਮੈਂ। ਸੱਥਰ ਤੇ ਬੈਠੇ ਆ ਆਪਾਂ, ਕੋਈ ਇੱਕ ਨਹੀਂ, ਕੋਈ ਇੱਕ ਅੱਧਾ ਨਹੀਂ, ਅਸੀਂ 117 ਦੇ ਸੱਥਰਾਂ ਤੇ ਬੈਠੇ ਆ। ਕਿਹੜਾ ਸਾਡੀ ਗੱਲ ਕਰ ਰਿਹਾ ਵਿਧਾਨ ਸਭਾ ਦੇ ਵਿੱਚ? ਸਾਰੇ ਉੱਥੇ ਚੁੱਪ ਬੈਠੇ ਆ। ਕਦੇ ਇੱਧਰ ਨੂੰ ਕੋਈ ਲੰਘ ਗਿਆ, ਗੱਡੀ ਲੈ ਆਂਦੀ, ਐ ਨੂੰ ਜਾਂਦੇ ਰਹੇ। ਇਹ ਆਪਣੀਆਂ ਗਲਤੀਆਂ ਮੰਨੋ ਗੱਲ। ਤੁਹਾਡੇ ਕੋਲ ਜ਼ਮੀਨਾਂ ਸੀ, ਆਪਣੇ ਕੋਲ ਜ਼ਮੀਨਾਂ ਸੀ, ਆਪਣੇ ਕੋਲ ਰੁਜ਼ਗਾਰ ਆ। ਅਸੀਂ ਉਹ ਜਿਹੜਾ ਕੇਜਰੀਵਾਲ ਅੱਧਾ ਕਿਲੋ ਦੀ ਲਾ ਕੇ ਐਨਕ ਇੱਥੇ ਝੂਠ ਮਾਰ ਕੇ ਗਿਆ ਕਿ ਅਖੀ 1000 ਰੁਪਇਆ ਖਾਤੇ 'ਚ ਪਾ ਦਾਂਗੇ, ਅਸੀਂ ਐ ਕਰ ਦਾਂਗੇ। ਬਈ ਮੈਂ ਇੱਕ ਗੱਲ ਕਹਿਣਾ ਕਿ ਠੀਕ, ਅਸੀਂ ਭੋਲੇ ਭਾਲੇ ਲੋਕ ਆਂ, ਅਸੀਂ ਗੱਲਾਂ ਦੇ ਵਿੱਚ ਆ ਜਾਂਦੇ ਆ। ਸਾਡੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ, ਜਿਨ੍ਹਾਂ ਨੇ ਬੀਏ ਕੀਤੀ, ਪਲੱਸ 2 ਕੀਤੀ, ਉਹਨਾਂ ਨੂੰ ਇਹ 21,000 ਦੀ ਨੌਕਰੀ ਤਾਂ ਦਿੰਦੇ ਨਹੀਂ, ਕਹਿਣਗੇ 51,000 ਦੀ ਸ਼ਗਨ ਸਕੀਮ ਦੇ ਦਾਂਗੇ। ਮੈਂ ਕਿਹਾ ਗੱਲ ਸੁਣੋ, ਜਿਹੜਾ ਤੁਹਾਡਾ ਮੰਤਰੀ ਇਹ ਕਹਿੰਦਾ ਅਸੀਂ 51,000 ਦੀ ਸਾਡੀਆਂ ਧੀਆਂ ਭੈਣਾਂ ਨੂੰ ਤੁਸੀਂ ਸ਼ਗਨ ਸਕੀਮਾਂ ਦੇਣ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਤੁਸੀਂ ਨੌਕਰੀ ਨਹੀਂ ਦਿੰਦੇ, ਤੇ ਮੈਂ ਕਿਹਾ ਆਪਦੀ ਪ੍ਰਾਪਰਟੀ ਮੈਨੂੰ ਦਿਓ, ਜਿੱਦੇ ਤੁਹਾਡੇ ਕਿਸੇ ਧੀ ਪੁੱਤ ਦਾ ਵਿਆਹ ਹੋਇਆ, ਅਸੀਂ ਤੁਹਾਨੂੰ 50 ਲੱਖ ਦੇਵਾਂਗੇ। ਸਾਨੂੰ ਤੁਸੀਂ ਭੁੱਖੇ ਮਾਰਦੇ ਫਿਰਦੇ ਆ।
ਅਸੀਂ ਤੁਹਾਡੇ ਮੂੰਹ ਵੱਲ ਵੇਖ ਰਹੇ ਹਾਂ। ਸਾਨੂੰ ਲਾਲਚਾਂ ਦੇ ਵਿੱਚ ਫਸਾ ਫਸਾ ਕੇ ਸਾਡਾ ਤੁਸੀਂ ਸਾਰਾ ਕੁਝ ਖੋਹ ਰਹੇ ਆ। ਇੱਕੋ ਮੈਂ ਕਿਸੇ ਸਰਕਾਰ ਦਾ ਇੱਥੇ ਪੱਖ ਨਹੀਂ ਲੈਂਦਾ, ਸਾਰੇ ਇੱਕੋ ਚੱਟੇ ਵੱਟੇ ਆ। ਪਰ ਇੱਕ ਚਰਨਜੀਤ ਚੰਨੀ ਆਇਆ ਸੀ, ਜਿਹਨੇ ਕਿਹਾ ਸੀ ਇਹਨਾਂ ਦੇ ਮਕਾਨਾਂ ਦੀਆਂ ਔਰ ਜਿਹੜੇ ਲਾਲ ਲਕੀਰ 'ਚ ਥਾਂ ਹੁੰਦੇ ਆ, ਜ਼ਮੀਨਾਂ ਹੁੰਦੀਆਂ, ਉਹਨਾਂ ਦੀਆਂ ਰਜਿਸਟਰੀਆਂ ਕਰਕੇ ਦਿਓ। ਪਤਾ ਨਹੀਂ ਕਿੱਥੇ ਸੌਂ ਗਿਆ ਭਗਵੰਤ ਮਾਨ। ਉਂਝ ਕਹੂ ਮੈਂ ਇੱਥੇ ਫਿਰਦਾ, ਇੱਥੇ ਫਿਰਦਾ, ਲੋਕਾਂ 'ਚ ਫਿਰਦਾ। ਅਸੀਂ ਆਖਿਆ ਭਰਾਵਾ, ਸੁਪਨੇ ਵੀ ਸਾਨੂੰ ਨਾ ਤੇਰੇ ਆਉਣ ਲੱਗ ਗਏ ਅੱਜ ਕੱਲ। ਆਹ ਲੋਕਾਂ ਨੂੰ ਰੁਜ਼ਗਾਰ ਦਿਓ। ਆ ਜਿਵੇਂ ਅੱਗੇ ਮਾਖੋ ਲੱਗਦੀਆਂ ਹੁੰਦੀਆਂ ਸੀ ਕੰਧਾਂ ਤੇ, ਆ ਮਤਲਬ ਆਸੇ-ਪਾਸੇ ਲੱਗ ਜਾਣੀਆਂ ਦਰਖਤਾਂ ਤੇ, ਅੱਜ ਕੱਲ ਦਰਖਤਾਂ ਤੇ ਕੇਜਰੀਵਾਲ ਦੇ ਬੋਰਡ ਲੱਗੇ। ਮੈਂ ਕਿਹਾ ਤਾਂ ਕੁਝ ਦਿੰਦੇ ਹੀ ਨਹੀਂ। ਕਰੋੜਾਂ ਰੁਪਈਆ ਦੇ ਬੈਨਰ ਲਾਤੇ। ਹੁਣ ਤੁਸੀਂ ਇਹ ਗੱਲ ਦਾ ਜਵਾਬ ਦੇਣਾ, ਇਹਨਾਂ ਨੇ ਕਿਹਾ ਜੀ ਅਸੀਂ 40 ਕਰੋੜ ਰੁਪਈਆ ਬਜਟ ਬਣਾਇਆ ਤੇ ਜਿਹੜਾ ਹੁਣ ਤੀਰਥ ਯਾਤਰਾ ਤੇ ਜਾਣਗੇ ਸਾਡੇ ਬਜ਼ੁਰਗ। ਆਹ ਤੀਰਥ ਯਾਤਰਾ ਇਹ ਹੁੰਦੀ ਹੈ? ਬਜ਼ੁਰਗ ਤਾਂ ਬੈਠੇ ਧਰਨਿਆਂ ਤੇ, ਵਿਖਾਓ ਇੱਥੇ ਆ ਬੈਠੇ, ਵਿਖਾਓ, ਵੀਡੀਓ ਬਣਾਈ ਜਾਂਦੇ ਸਾਰੇ ਆਪਾਂ। ਆਹ ਬਜ਼ੁਰਗ ਤਾਂ ਆਹ ਬੈਠੇ, ਇੱਕ ਪਾਸੇ ਪੁੰਨ ਕਰੀ ਜਾਂਦਾ, ਦੂਜੇ ਪਾਸੇ ਲੋਕਾਂ ਕੋਲੋਂ ਜ਼ਮੀਨਾਂ ਖੋਹ ਕੇ ਪਾਪ ਕਰੀ ਜਾਂਦਾ। ਤੇ ਵੱਡੇ ਭਾਈ, 100 ਬੰਦੇ ਦਾ ਪੁੰਨ ਕਰ ਲਈਏ, ਇੱਕ ਬੰਦੇ ਦਾ ਪਾਪ ਕਰ ਦਈਏ, ਜੇ ਪਾਪ ਉਹਦਾ ਭਾਰੀ ਹੋਵੇ, 100 ਪੁੰਨ ਕੱਖ ਨਹੀਂ ਕਰਦਾ। ਇੱਥੇ ਤਾਂ ਸਾਡੇ ਬਜ਼ੁਰਗ ਹੀ ਸਾਰੇ ਬੈਠੇ ਆ, ਸੌਆਂ ਦੀ ਗਿਣਤੀ ਤੋਂ ਟੱਪੇ ਪਏ ਆ। ਇੱਥੇ ਸਾਡਾ ਬਣ ਕੀ ਰਿਹਾ? ਸਾਡੀਆਂ ਜ਼ਮੀਨਾਂ ਸਾਡਾ ਹੱਕ ਆ। ਅਸੀਂ ਆ ਲੋਕ ਦੱਸ ਰਹੇ ਸੀ ਮੇਰੇ ਭਰਾ ਮੈਨੂੰ ਵੀ ਜ਼ਮੀਨਾਂ ਇੱਥੋਂ ਇਹਨਾਂ ਦੇ ਬਜ਼ੁਰਗਾਂ ਨੇ ਸਵਾਰੀਆਂ, ਇੱਥੇ ਝਾੜ ਕੰਡੇ ਹੁੰਦੇ ਸੀ, ਅੱਜ ਤੁਸੀਂ ਮਰੇ ਮਰਾਈ ਤੇ ਸ਼ੇਰ ਹੁੰਦੇ ਆ। ਮੇਨ ਗੱਲ ਇਹ ਕਹਿਣਾ, ਚਾਹੇ ਉਹ ਕੇਂਦਰ ਸਰਕਾਰ ਆ, ਚਾਹੇ ਉਹ ਪੰਜਾਬ ਸਰਕਾਰ ਆ, ਇਹ ਸਾਡੇ ਲੋਕ ਆ। ਸਰਕਾਰ ਦਾ ਫਰਜ਼ ਹੁੰਦਾ ਲੋਕਾਂ ਨੂੰ ਰੁਜ਼ਗਾਰ ਦੇਣ ਦਾ, ਉਹ ਸਾਨੂੰ ਰੁਜ਼ਗਾਰ ਦੇਵੇ। ਤੇ ਜਿਹੜਾ ਸਾਡੇ ਕੋਲ ਜ਼ਮੀਨਾਂ, ਤੁਸੀਂ ਸਾਡੇ ਕੋਲ ਉਹ ਵੀ ਖੋਹੀ ਜਾਂਦੇ ਆ। ਪੰਜਾਬ ਦੇ ਮੁੱਖ ਮੰਤਰੀ ਦਾ ਹੱਕ ਬਣਦਾ ਸੀ ਕਿ ਜੀ ਇਹ ਸਾਡੇ ਪੰਜਾਬ ਦੇ ਲੋਕ ਆ, ਮੈਂ ਇਹਨਾਂ ਨੂੰ ਰਜਿਸਟਰੀਆਂ ਕਰਕੇ ਦੇਵਾਂ, ਜਿਨ੍ਹਾਂ ਦੇ ਮਕਾਨਾਂ ਦੀਆਂ ਰਜਿਸਟਰੀਆਂ ਹੈ ਨਹੀਂ ਤੇ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੈ ਨਹੀਂ। ਭਾਈ ਸਾਹਿਬ, 2 ਮਿੰਟ ਬਸ ਬੇਨਤੀ ਹੈ, ਕੋਈ ਗੱਲ ਨਹੀਂ ਜੀ। ਇਹ ਸਾਨੂੰ ਦੇ ਤੇਰੇ ਦੀ, ਦੇ ਤੇਰੇ ਦੀ ਲੁੱਟਣ ਤੇ ਹੋਇਆ ਖੜਾ। ਕਦੇ ਇਹਨੇ ਲੈ ਲਿਆ ਹੈਲੀਕਾਪਟਰ, ਕਦੇ ਕੇਜਰੀਵਾਲ ਨੂੰ ਜਹਾਜ਼ ਕਿਰਾਏ ਤੇ ਲੈ ਕੇ ਦੇਤਾ। ਜਿਨ੍ਹਾਂ ਨੂੰ ਕੋਈ ਗੱਡੀਆਂ 'ਚ ਨਹੀਂ ਭਾਉਂਦਾ ਸੀ, ਤੁਸੀਂ ਜਹਾਜ਼ਾਂ 'ਚ ਭਾਉਣ ਲਾਤਾ। ਮੈਂ ਕਿਹਾ ਕਮਾਲ ਹੋ ਗਈ ਯਾਰ, ਇਹ ਹੋ ਕੀ ਰਿਹਾ ਇੱਥੇ? ਫਿਰ ਇਹਨਾਂ ਨੇ ਇੱਕ ਤੁਹਾਨੂੰ ਲੁੱਟਣ ਦੇ ਰਾਹ ਦੱਸੀ ਜਾਂਦੇ ਵੀ ਤੁਹਾਨੂੰ ਲੁੱਟਿਆ ਕਿੱਥੋਂ ਕਿੱਥੋਂ ਆ। ਇਹ ਪੈਸਾ ਸਾਡਾ ਜਿਹੜਾ ਖਜ਼ਾਨੇ 'ਚ ਜਾਂਦਾ। ਇਹ ਜਿਹੜੀਆਂ ਭਗਵੰਤ ਮਾਨ ਦੇ ਨਾਲ 110 ਗੱਡੀਆਂ, ਤੇ ਮੈਂ ਦੱਸਿਆ, ਮੈਂ ਕਿਹਾ ਵੀ ਇੱਕ ਗੱਡੀ ਵੀ 4000 ਦਾ ਤੇਲ ਪੀਵੇ, 110 ਗੱਡੀਆਂ ਦਾ ਜਿਹੜਾ ਬਣਿਆ ਤੇਲ ਬਣਿਆ, ਉਹ ਲਗਭਗ 4,40,000 ਦਾ ਤੇਲ ਜਿਹੜਾ ਬਲਦਾ ਡੇਲੀ ਦਾ। ਮੈਨੂੰ ਕੋਈ ਆਂਹਦਾ ਯਾਰ ਇੰਨਾ ਤੇਲ, ਮੈਂ ਕਿਹਾ ਤੇਰੇ ਤਰ੍ਹਾਂ ਕੋਲ, ਉਹਦੇ ਕੋਲ ਕਿਹੜਾ ਮਰੂਤੀ ਹੋਣੀ ਪਿੱਛੇ ਸਿਲੰਡਰ ਲਾਇਆ, ਅਗਲੇ ਕੋਲ ਗੱਡੀਆਂ ਹੀ ਬੜੀਆਂ ਟੌਪ ਦੀਆਂ, ਕਰੋੜਾਂ ਰੁਪਈਆਂ ਦੀਆਂ ਗੱਡੀਆਂ, ਉਹਨਾਂ ਦੇ ਬੁੱਕ ਲੱਗੇ ਆ, ਤੇਲ ਪੀਣ ਵਾਲੇ ਖਿੱਚੀ ਤੁਰੇ ਆਉਂਦੇ।
ਤੇ ਯਾਰ ਸਾਡੇ ਲੋਕਾਂ ਕੋਲ ਰੁਜ਼ਗਾਰ ਵੀ ਹੈ ਨਹੀਂ, ਸਾਡੇ ਕੋਲ ਦੋ ਡੰਗ ਦੀ ਰੋਟੀ ਹੈ ਨਹੀਂ। ਇੱਥੇ ਬੜੇ ਗਰੀਬ ਲੋਕ ਫਿਰਦੇ ਆ ਜਿਨ੍ਹਾਂ ਕੋਲ 300 ਰੁਪਿਆ ਬੂਟ ਲੈਣ ਨੂੰ ਹੈ ਨਹੀਂ, ਉਹ 3 ਲੱਖ ਦੇ ਪਾਈ ਫਿਰਦਾ। ਉਲਟਾ ਕਹੂੰ ਮੈਂ ਗਰੀਬ ਘਰੋਂ ਆ, ਕਹਿਣਗੇ ਦੂਜੇ ਲੀਡਰ ਮੱਚਦੇ ਆ, ਅਸੀਂ ਗਰੀਬ ਬਣ ਗਏ। ਮੈਂ ਕਿਹਾ ਤੇਰੀ ਵਰਗੀ ਗਰੀਬੀ ਭਗਵੰਤ ਮਾਨ ਸਿਆਂ ਘਰ ਘਰ ਹੋਵੇ, ਤੇਰੇ ਵਰਗੀ ਗਰੀਬੀ ਘਰ ਘਰ ਹੋਵੇ। ਮੇਰੀ ਸਰਕਾਰ ਨੂੰ ਬੇਨਤੀ ਆ, ਪਿੱਛੋਂ ਮੈਨੂੰ ਹੁਕਮ ਆ ਰਹੇ ਆ ਕਿ ਭਾਈ ਸਾਹਿਬ ਜਿਹੜਾ ਇਸ਼ਾਰਾ ਹੀ ਹੁੰਦਾ ਕਾਫੀ ਆ, ਬਾਕੀ ਟਾਈਮ ਤਾਂ ਮੈਂ ਹੋਰ ਲੈਣਾ ਚਾਹੁੰਦਾ ਸੀਗਾ, ਪਰ
ਹੋਰ ਬੁਲਾਰੇ ਕਿੰਨੇ ਬੈਠੇ?
ਤੇ ਜੇ ਹੁਣ ਗੱਲ ਇਹ ਕਰੀਏ ਆ, ਸਾਡੇ ਨੇੜੇ ਨੇੜੇ ਦੇ ਜਿਹੜੇ ਐਮਐਲਏ ਬਣੇ ਆ, ਜਦੋਂ ਤਾਂ ਵੋਟਾਂ ਲੈਣੀਆਂ ਉਦੋਂ ਕਹਿਣਗੇ ਅਸੀਂ ਤੁਹਾਡੇ ਆ, ਤੁਹਾਡੇ ਹੀ ਭਾਈਚਾਰੇ ਦੇ ਆ। ਹੁਣ ਤੁਹਾਡੀ ਜਾਤ ਬਦਲ ਗਈ, ਹੁਣ ਤੁਸੀਂ ਕਿੱਥੇ ਜਾ ਕੇ ਬੈਠੇ ਆ? ਆਓ ਹੁਣ ਲੋਕਾਂ ਦੇ ਵਿੱਚ ਵੜਦੇ ਕਿਉਂ ਨਹੀਂ? ਹੁਣ ਕਿਹੜਾ ਲੋਕਾਂ ਕੋਲ ਤਲਵਾਰਾਂ ਚੱਕੀਆਂ, ਹੁਣ ਕਿਹੜਾ ਲੋਕੀ ਝਾਫੇ ਬਣ ਗਏ ਆ? ਹੁਣ ਵੀ ਲੋਕਾਂ ਦੀ ਸੁਣੋ। ਜਦੋਂ ਤੱਕ ਤੁਹਾਨੂੰ ਕੋਈ ਗਵਾਂਢੀ ਨਹੀਂ ਪੁੱਛਦਾ, ਉਦੋਂ ਤੱਕ ਇਹ ਲੋਕਾਂ ਨੂੰ ਕਹਿੰਦੇ ਆ ਕਿ ਸਾਨੂੰ ਪਾਵਰਾਂ ਦਿਓ, ਸਾਨੂੰ ਆਹ ਕਰੋ, ਸਾਨੂੰ ਆਹ ਕਰੋ। ਓਏ ਅੱਜ ਸਾਡੀਆਂ ਜ਼ਮੀਨਾਂ ਸਾਡੇ ਹੱਥੋਂ ਜਾ ਰਹੀਆਂ। ਓਏ ਐਮਐਲਏ, ਮੈਂ ਤੁਹਾਨੂੰ ਕਹਿਣਾ, ਵਿਧਾਨ ਸਭਾ ਦੇ ਵਿੱਚ ਪਤਾ ਨਹੀਂ ਕੀ ਕਰੋਗੇ ਸਾਡੇ ਵਾਸਤੇ। ਇਹ ਭਗਵੰਤ ਮਾਨ ਨੇ ਤੁਹਾਨੂੰ ਕੱਖ ਨਹੀਂ ਦੇਣਾ, ਇਹ ਤੁਹਾਨੂੰ ਕੇਜਰੀਵਾਲ ਨੇ ਕੱਖ ਨਹੀਂ ਦੇਣਾ, ਇਤਿਹਾਸ ਗਵਾਹ। ਮੈਂ ਗੱਲ ਸੁਣਾਉਣੀ ਚਾਹੁੰਦਾ ਛੋਟੀ ਜਿਹੀ ਆ ਕਿ ਜਦੋਂ ਪਤੀਲੀ ਹੋਵੇ ਨਾ, ਪਤੀਲੀ ਦੇ ਵਿੱਚ ਕੜਛੀ ਹੁੰਦੀ ਆ। ਜਦੋਂ ਪਤੀਲੀ ਦੇ ਵਿੱਚੋਂ ਸਬਜ਼ੀ ਖਤਮ ਹੋ ਜੇ, ਉਦੋਂ ਪਤੀਲੀ ਜਾਂਦੀ ਆ ਮਾਂਜਣ ਵਾਸਤੇ। ਬੀਬੀਆਂ ਸਾਡੀਆਂ ਕੋਲ ਬੈਠੀਆਂ, ਜੇ ਗੱਲ ਝੂਠ ਹੋਵੇ। ਤੇ ਜਦੋਂ ਪਤੀਲੀ ਦੇ ਵਿੱਚੋਂ ਦਾਲ ਖਤਮ ਹੋ ਜੇ ਤੇ ਫਿਰ ਕੜਛੀ ਦਾ ਵੀ ਕੋਈ ਕੰਮ ਨਹੀਂ ਹੁੰਦਾ, ਕੜਛੀ ਵੀ ਉੱਥੇ ਹੀ ਜਾਂਦੀ ਹੈ ਜਿੱਥੇ ਪਤੀਲੀ ਪਈ ਹੋਵੇ। ਜਿੱਦੇ ਪੰਜਾਬ ਦੇ ਲੋਕ ਖਾਲੀ ਹੋ ਗਏ, ਤੇ ਮੈਂ ਐਮਐਲਏ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਨਾਲ ਹੀ ਕੜਛੀਆਂ ਤੁਸੀਂ ਵੀ ਸਾਡੇ ਆਓਗੇ, ਫਿਰ ਤੁਹਾਨੂੰ ਪੁੱਛਾਂਗੇ ਹੁਣ ਵਿਕਦੀ ਕਿਹੜੇ ਭਾਅ, ਦੱਸੋ ਕਿੱਥੇ ਗਏ ਤੁਸੀਂ? ਇਹਨਾਂ ਦੀ ਗੱਲ ਤਾਂ ਇਹ ਹੋ ਗਈ, ਕਹਿੰਦੇ बंद कराने चले थे ये तवाइफों का कोठा, बंद कराने चले थे ये तवाइफों का कोठा, पर सिक्कों की सनक देकर खुद ही ਮੁਜਰਾ ਕਰ ਬੈਠੇ। ਅੱਜ ਇਹਨਾਂ ਦੀ ਸਰਕਾਰ ਮੁਜਰਿਆਂ ਤੇ ਆਪ ਹੋਈ ਪਈ ਆ। ਇਹ ਤਾਂ ਕਹਿੰਦੇ ਸੀ ਲੁੱਟਾਂ ਖੋਹੀਆਂ ਬੰਦ ਕਰਾਂਗੇ। ਸਾਡਾ ਮੈਂ ਮੇਨ ਗੱਲ ਇੱਥੇ ਇਹੀ ਕਹਿਣੀ ਚਾਹੁੰਦਾ ਜੀ, ਸਾਡੀਆਂ ਜ਼ਮੀਨਾਂ ਸਾਨੂੰ ਇਹਨਾਂ ਦੀਆਂ ਰਜਿਸਟਰੀਆਂ ਕਰਕੇ ਦਿਓ। ਜੇਕਰ ਇੱਥੇ ਕੁਝ ਬਣਾਉਣਾ ਤਾਂ ਸਾਨੂੰ ਜ਼ਮੀਨਾਂ ਵੱਟੇ ਜ਼ਮੀਨਾਂ ਲੈ ਕੇ ਦਿਓ, ਅਸੀਂ ਪੈਸੇ ਨਹੀਂ ਲਵਾਂਗੇ। ਆਹ ਰੋਡ ਤੇ ਜ਼ਮੀਨਾਂ ਪਈਆਂ ਤੇ ਰੋਡ ਤੇ ਸਾਨੂੰ ਬਣਾ ਕੇ ਦਿਓ। ਜੇਕਰ ਤੁਸੀਂ ਇਹ ਕਹਿੰਦੇ ਕਿ ਜ਼ਮੀਨ ਸਰਕਾਰ ਦੀ ਆ, ਤਾਂ ਸਾਡੇ ਕੋਲ ਜਵਾਬ ਇਹੀ ਆ ਕਿ ਅਸੀਂ ਵੀ ਸਰਕਾਰ ਦੇ ਆ, ਸਰਕਾਰ ਨੂੰ ਅਸੀਂ ਬਣਾਉਂਦੇ ਆ। ਤੁਹਾਨੂੰ ਤਾਂ ਕੋਈ ਪਿੰਡ 'ਚ ਪੁੱਛਦਾ ਨਹੀਂ ਸੀਗਾ, ਅਸੀਂ ਤੁਹਾਡੇ ਨਾਲ ਗੱਡੀਆਂ ਲਾਈਆਂ, ਸਾਨੂੰ ਰੁਜ਼ਗਾਰ ਦੇਣ ਦੀ ਗੱਲ ਹੋਈ ਸੀ, ਖੋਹਣ ਦੀ ਗੱਲ ਨਹੀਂ ਹੋਈ ਸੀ। ਨਾਲ ਹੀ ਮੈਂ ਐਨਆਰਆਈ ਸੱਜਣਾਂ ਨੂੰ ਦੱਸ ਦੇਵਾਂ ਕਿ ਜੇਕਰ ਇਹਨਾਂ ਤੋਂ ਜ਼ਮੀਨਾਂ ਖੋਹੀ ਦੀਆਂ ਤਾਂ ਯਾਦ ਰੱਖੋ, ਇਹ ਵਿਚਾਰੇ ਅੱਜ ਤਾਂ ਆਪਦੀ ਰੋਟੀ ਚਲਾ ਰਹੇ ਆ, ਫਿਰ ਇਹ ਵੀ 27-2800 ਜਣਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਆਊਗਾ ਤੇ ਉੱਥੇ ਵੀ ਅੱਜ ਸਾਡੇ ਪੰਜਾਬੀ ਕਿਤੇ ਨਾ ਕਿਤੇ ਭੁੱਖੇ ਮਰੀ ਜਾਂਦੇ ਆ। ਇਸ ਟਾਈਮ ਸਾਡੇ ਪੱਲੇ ਭੁੱਖ ਰਹਿ ਗਈ ਆ, ਸਾਨੂੰ ਰੱਜ ਕੇ ਰੋਟੀ ਖਵਾ ਭਗਵੰਤ ਮਾਨ ਸਿਆਂ। ਤੁਹਾਡੇ ਘਰੇ ਤਾਂ ਸੋਨਾ ਹੀ ਅੱਜ ਕੱਲ੍ਹ ਬਹੁਤ ਆਉਣ ਲੱਗ ਗਿਆ। ਮੇਰੀ ਇੰਨੀ ਕੁ ਬੇਨਤੀ ਆ, ਸਾਡੇ ਹੱਕਾਂ ਦੀ ਗੱਲ ਕੀਤੀ ਜਾਵੇ। ਜੇਕਰ ਕੁਝ ਵਾਧਾ ਘਾਟਾ ਬੋਲ ਗਿਆ ਵਾਂ, ਆ ਮਾਵਾਂ ਬੈਠੀਆਂ, ਭਰਾ ਬੈਠੇ ਆ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਗੱਜ ਕੇ ਬੋਲਿਆ ਜੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਥੀ ਰੇ ਠੀਕ ਤੁਹਾਡੇ।